ਸਸ ਹੈਗਾ ਦੋਸਤੋ ਮੈਂ ਤੁਹਾਡਾ ਤੀਰਤ ਸਿੰਘ ਤੇ ਮਾਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜਦੀ ਕਲਾਉਂਗੇ ਗੱਲ ਕਰਾਂਗੇ ਕੈਨੇਡਾ ਦੀ ਰਿਐਲਿਟੀ ਦੀ ਕੈਨੇਡਾ ਜਿਹੜੇ ਬੱਚਿਆਂ ਨੂੰ ਪ੍ਰੋਬਲਮਸ ਆ ਰਹੀਆਂ ਉਹਨਾਂ ਦੀ ਆਪਾਂ ਸਾਰੀ ਹੁਣ ਆਉਣ ਵਾਲੀ ਸੀਰੀਜ਼ 'ਚ ਗੱਲ ਕਰਦੇ ਰਾਵਾਂਗੇ ਪਰ ਅੱਜ ਦਾ ਜਿਹੜਾ ਸ਼ੋਅ ਆ ਬਹੁਤ ਇੰਪੋਰਟੈਂਟ ਆ ਅੱਜ ਦਾ ਸ਼ੋਅ ਹੈਗਾ ਯਾਰ ਇਹ ਮਾਰਕ ਮਿਲਰ ਦੀ ਜਿਹੜੀ ਸਟੇਟਮੈਂਟ ਆਈ ਹੈਗੀ ਆ ਕਿ ਜਿਹੜੇ ਵੀ ਕੈਨੇਡਾ ਸਟੂਡੈਂਟ ਆਏ ਆ ਉਹ ਗਾਰੰਟੀ ਨਹੀਂ ਦਿੰਦੇ ਕਿ ਇਹਨਾਂ ਨੂੰ ਪੀਆਰ ਮਿਲੂਗੀ ਉਸ ਤੋਂ ਬਾਅਦ ਪੇਰੈਂਟਸ ਡਰ ਗਿਆ ਜਿਹਨੇ ਲੱਖਾਂ ਰੁਪਏ ਆਪਣੇ ਬੱਚੇ ਦੇ ਕਰ ਸਿਆ ਉਹ ਬੱਚਾ ਡਰ ਗਿਆ ਜਨੇ ਇਨੀ ਮਿਹਨਤ ਨਾਲ ਜਿਹੜੀ ਪੜ੍ਹਾਈ ਕੀਤੀ ਆ ਕਰਨੀ ਪਈ ਆ ਕਰਦਾ ਪਿਆ ਵਾ ਉਹ ਹਰ ਬੰਦਾ ਡਰ ਗਿਆ ਬਟ ਰਿਐਲਿਟੀ ਪਤਾ ਕੀ ਆ ਰਿਐਲਿਟੀ ਹੈ ਕਿ ਚੀਜ਼ ਨੂੰ ਸਮਝਣ ਦੀ ਕਿਉਂਕਿ ਇਸ ਵੇਲੇ ਉਹ ਸਮਾਂ ਚੱਲਣ데요 ਸੋਸ਼ਲ ਮੀਡੀਆ ਜਿੱਦਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਇਸ ਲਈ ਨਾ ਦੋ ਜ਼ਿੰਦਗੀਆਂ ਬੜਾ ਪੱਲੇ ਚੱਲਣੀਆਂ ਰੀਅਲ ਲਾਈਫ ਤੇ ਰੀਅਲ ਲਾਈਫ ਰੀਅਲ ਲਾਈਫ ਜਿਹੜੀ ਹੈ ਨਾ ਰੀਅਲ ਲਾਈਫ ਜਿਹੜੀ ਹੈ ਕਿ ਬੜੀ ਛੋਟੀ ਆ ਸਿਰਫ ਨਾ ਇੱਕ ਕੰਟਰੋਵਰਸੀ ਕ੍ਰੀਏਟ ਕਰਕੇ ਵਿਊਜ਼ ਲੈਣ ਵਾਸਤੇ ਡਰਾਉਣ ਵਾਸਤੇ ਉਹ ਚੀਜ਼ਾਂ ਨਹੀਂ ਆ ਪੇਸ਼ ਕੀਤੀਆਂ ਜਾਂਦੀਆਂ ਪਰ ਜਿਹੜੀ ਸੱਚਾਈ ਪਤਾ ਕੀ ਆ ਸੱਚਾਈ ਇਹ ਹੈ ਕਿ ਜਿਹੜੀ ਮਾਕ ਮਲੇ ਨੇ ਸਟੇਟਮੈਂਟ ਦਿੱਤੀ ਨਾ ਉਹਨਾਂ ਨੇ ਇੱਕ ਰੂਲ ਬੁੱਕ ਪੜਿਆ ਜਦੋਂ ਦਾ ਕੈਨੇਡਾ ਜਾਂ ਕਿਸੇ ਵੀ ਕੰਟਰੀ ਦਾ ਸਟੂਡੈਂਟ ਵੀਜ਼ਾ ਸ਼ੁਰੂ ਹੈ ਨਾ ਪਹਿਲੀ ਸ਼ਰਤ ਇਹ ਹੁੰਦੀ ਕਿ ਮੈਂ ਪੜਨ ਜਾਊਗਾ ਪੜ ਕੇ ਮੈਂ ਵਾਪਸ ਆਉਂਗਾ ਜੇਕਰ ਇਹ ਆਪਾਂ ਕਹਿ ਰਹੀ ਹੈ ਨਾ ਮੈਂ ਵਾਪਸ ਨਹੀਂ ਆਣਾ ਮੈਂ ਉੱਥੇ ਸੈੱਟ ਹੋਣਾ ਵੀਜ਼ਾ ਨਹੀਂ ਹੁੰਦਾ ਸੋ ਇਹ ਚੀਜ਼ਾਂ ਉਹਨਾਂ ਬੱਚਿਆਂ ਨੂੰ ਬੱਚੋ ਜਿਹਨਾਂ ਦੇ ਪਿਛਲੇ ਸਮੇਂ 'ਚ ਰਿਫਿਊਜ਼ ਲਾਈਆਂ ਸੀ ਰਿਫਿਊਜ਼ਲ ਲੈਟਰ ਦੇ ਨਾਲ ਲਾਈਨ ਲਿਖੀ ਹੁੰਦੀ ਸੀ ਯੂ ਸ਼ੁੱਡ ਨਾਟ ਲੀਵ ਕੈਨੇਡਾ ਐਟ ਦਾ ਐਂਡ ਆਫ ਯੋਰ ਸਟੇ ਸੋ ਉਹਨਾਂ ਦਾ ਇੱਕ ਰੂਲ ਆ ਤੇ ਉਹਨੇ ਗੋਰਿਆਂ ਦੇ ਇੱਕ ਮੈਂ ਤਾਂ ਕਹਾਂਗਾ ਸਿਸਟਮ ਆ ਬਿਲਕੁਲ ਰੂਲ ਬੁੱਕ ਦੇ ਨਾਲ ਚੱਲਦੇ ਆ ਤੇ ਉਹਦੇ ਬਿਲਕੁਲ ਕਿਤੇ ਵੀ ਲਿਖਿਆ ਹੁੰਦਾ ਕਿ ਹਾਂ ਵੀ ਤੁਹਾਨੂੰ ਪੀਆਰ ਮਿਲੂਗੀ ਪਰ ਹਾਂ ਕੋਈ ਸਟੂਡੈਂਟ ਵਾਪਸ ਨਹੀਂ ਆ ਹਰ ਬੰਦੇ ਲਈ ਸੋ ਇੱਕ ਚੀਜ਼ ਨੂੰ ਸਮਝਣ ਦੀ ਲੋੜ ਆ ਪੜਨਾ ਤੇ ਪੜ ਕੇ ਪੀਆਰ ਲੈਣਾ ਇਹ ਦੋ ਵੱਖਰੇ ਰਾਸਤੇ ਆ ਆਪਣੀ ਜਿਹੜੀ ਸਹੀ ਤਰੀਕੇ ਨਾਲ ਪੜੋ ਸਹੀ ਤਰੀਕੇ ਨਾਲ ਜੌਬ ਕਰੋ ਆਪਣੇ ਪੁਆਇੰਟਸ ਤੁਸੀਂ ਪੂਰੇ ਬਣਾਓ ਤੇ ਅੱਜ ਵੀ ਬਿਲਕੁਲ ਤੁਸੀਂ ਪੀਆ ਜਿਹੜੀ ਲੈ ਸਕਦੇ ਆ no doubt 2024 2025 ਚੈਲਿੰਜਿੰਗ ਸਾਲ ਜ਼ਰੂਰ ਹੈਗਾ ਪੀਆ ਲੈਣ ਵਾਸਤੇ ਪੁਆਇੰਟ ਨਹੀਂ ਥੱਲੇ ਡਿੱਗ ਰਹੇ ਬਟ ਇਹਦਾ ਮਤਲਬ ਇਹ ਨਹੀਂ ਆ ਕੀ ਪੀਆਰ ਨਹੀਂ ਮਿਲੂਗੀ ਸਾਰੇ ਬੱਚੇ ਵਾਪਸ ਜਿਹੜੇ ਕੀ ਆ ਜਾਣਗੇ ਕਦੇ ਨਹੀਂ ਇਹ ਹੋਣ ਵਾਲਾ ਹੈਗਾ ਸੋ ਮਾਕ ਮਿਲਨ ਦੀ ਸਟੇਟਮੈਂਟ ਉਹਨਾਂ ਨੇ ਇੱਕ ਰੂਲ ਪੜਿਆ ਆਪਣਾ ਨਾ ਕਿ ਉਹਨਾਂ ਨੇ ਕਿ ਬੱਚੇ ਡਰਾਏ ਆ ਜਾਂ ਨਾ ਕਿ ਉਹਨਾਂ ਨੇ ਕੋਈ ਬੱਚਿਆਂ ਨੂੰ ਕੋਈ ਧਮਕੀ ਦਿੱਤੀ ਜਿਹੜੇ ਵੀ ਮੈਂ ਥੰਬਨੇਲ ਦੇਖੇ ਸੀ ਬੱਚਿਆਂ ਨੂੰ ਧਮਕੀ ਹੁਣ ਸਭ ਕੁਝ ਖਤਮ ਆ ਸੋ ਇਟਸ 올 ਰੂਮਰਸ ਸੋ ਪੋਜੀਟਿਵ ਰਹੋ ਸੋ ਅਸੀਂ ਕੈਨੇਡਾ ਦੇ ਵਿੱਚ ਆਉਣ ਵਾਲੇ 2 ਹਫਤੇ ਦੇ ਵਿੱਚ ਹੈਗੇ ਆ ਇੱਥੇ ਸੋ ਜੇਕਰ ਤੁਹਾਡੇ ਬੱਚੇ ਨੇ ਕੋਈ ਵੀ ਸਾਨੂੰ ਕੋਈ ਸਵਾਲ ਪੁੱਛਣਾ ਵਾ ਤੁਹਾਡਾ ਵੀ ਕੋਈ ਸਵਾਲ ਹੈਗਾ ਜਾਂ ਤੁਹਾਡਾ ਬੱਚਾ ਪਰਸਨਲੀ ਮਿਲਣਾ ਚਾਹੁੰਦਾ ਫਿਰ ਜੋ ਤੁਸੀਂ ਸਾਨੂੰ ਇੰਸਟਾਗ੍ਰam ਤੇ ਬਟਾ ਜਿਹੜਾ ਕੀ ਮੈਸੇਜ ਕਰੋ ਤੇ ਹਾਂ ਬਿਲਕੁਲ ਹਰ ਬੱਚੇ ਨੂੰ ਇੱਥੇ ਮਿਲਾਂਗੇ ਜੇ ਤੁਸੀਂ ਮਿਲਣਾ ਚਾਹੁੰਦੇ ਹੈਗੇ ਆ ਕੋਈ ਵੀ ਤੁਹਾਡਾ ਕਿਸੇ ਤਰ੍ਹਾਂ ਦਾ ਸਵਾਲ ਹੋਵੇ ਅੱਗੇ ਲੌਂਗ ਕੈਰੀਅਰ ਕਾਉਂਸਲਿੰਗ ਵਾਸਤੇ ਵੀ ਅੱਗੇ ਆਉਣ ਵਾਲੇ ਜਿਹੜੇ ਆਪਣੀ ਜਿਹੜੇ ਕੀ ਤੁਹਾਡੇ ਹੋਰ ਕੋਈ ਡਾਊਟ ਤੁਹਾਡੇ ਹੈਗੇ ਆ ਕਿੱਦਾਂ ਤੁਸੀਂ ਆਪਣੇ ਇੱਥੇ ਸੈਟਲਮੈਂਟ ਵਧੀਆ ਕੈਨੇ ਜ਼ਿੰਦਗੀ ਜੀ ਰਿਹਾ ਤੇ ਉਹ ਵੀ ਸਟੂਡੈਂਟ ਹੈਗਾ ਵਾ ਜਿਹੜਾ 7 7 8 8 ਮਹੀਨੇ ਸਾਲ ਸਾਲ ਹੋ ਗਿਆ ਉਹਨੂੰ ਕੰਮ ਨਹੀਂ ਲੱਭ ਰਿਹਾ ਖਰਚਿਆਂ ਤੋਂ ਵੀ ਬੜਾ ਔਖਾ ਹੋਇਆ ਹੋਇਆ ਸੋ ਵੇਰੀ ਕਰਦਾ ਸੋ ਉਮੀਦ ਕਰਾਂਗੇ ਇਹ ਆਉਣ ਵਾਲੇ 2 ਹਫ਼ਤਿਆਂ ਦੇ ਵਿੱਚ ਵੱਧ ਤੋਂ ਵੱਧ ਬੱਚੇ ਜਿਹੜੇ ਕਿ ਹਿੰਮਤ ਢਾਕੇ ਬੈਠੇ ਆ ਜਿਹੜਾ ਕਿ ਉਹਨਾਂ ਦੀ ਹਿੰਮਤ ਜਿਹੜੀ ਕਿ ਇੱਕ ਵਾਰੀ ਦੁਬਾਰਾ ਫੇਰ ਬਣਾਉਣ ਦੇ ਵਿੱਚ ਪੂਰਾ ਸੀ ਆਪਣੇ ਵੱਲੋਂ ਐਫਰਟ ਲਾ ਸਕੀਏ ਸਤਿ ਸ੍ਰੀ ਅਕਾਲ